ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਜੀ ਤੁਹਾਡਾ? ਦੇਖੋ ਅੱਜ ਭੈਣੋ ਆਪਾਂ ਨਵਾਂ ਸੂਟ ਪਾ ਲਿਆ, ਇੱਕ ਭੈਣ ਦੇ ਕਹਿਣ ਤੇ ਕਿ ਤੁਸੀਂ ਲਾਈਟ ਸੂਟ ਨਾ ਪਾਇਆ ਕਰੋ, ਤੇ ਆਪਾਂ ਅੱਜ ਡਾਰਕ ਕਲਰ ਦਾ ਸੂਟ ਪਾਇਆ। ਨਵਾਂ ਬਣ ਕੇ ਆਇਆ ਸੂਟ ਆਪਣਾ ਇਹ, ਤੇ ਆਪਾਂ ਤੁਹਾਨੂੰ ਪਹਿਲਾਂ ਦਿਖਾ ਰਹੇ ਹਾਂ। ਅੱਜ ਮੈਂ ਡਿਊਟੀ ਤੇ ਜਾਣਾ, ਤੇ ਕਾਟਨ ਦਾ ਦੁਪੱਟਾ, ਬਹੁਤ ਸੋਹਣਾ ਕਾਟਨ ਦਾ ਦੁਪੱਟਾ, ਇੰਨਾ ਕੰਫਰਟੇਬਲ ਸੂਟ ਹੈ ਇਹ ਮੇਰਾ ਬਹੁਤ ਜ਼ਿਆਦਾ। ਤੇ ਮੈਂ ਕਿਹਾ ਚੱਲ ਮੇਰੀਆਂ ਪਿਆਰੀਆਂ ਪਿਆਰੀਆਂ ਭੈਣਾਂ ਨੂੰ ਪਹਿਲਾਂ ਮਿਲੀਏ, ਉਹਨਾਂ ਨੂੰ ਸੂਟ ਦਿਖਾਈਏ। ਤੇ ਮੇਰਾ ਹਰ ਕੰਮ ਪਹਿਲਾਂ ਹੁਣ ਤੁਹਾਡੇ ਤੋਂ ਸ਼ੁਰੂ ਹੁੰਦਾ ਤੇ ਤੁਹਾਡੇ ਨਾਲ ਹੀ ਖਤਮ ਹੁੰਦਾ, ਠੀਕ ਹੈ ਜੀ। ਤੇ ਮੇਰੀ ਲਾਈਫ ਹੁਣ ਤੁਹਾਡੇ ਆਲੇ ਦੁਆਲੇ ਘੁੰਮ ਰਹੀ ਹੈ, ਮੇਰੀਆਂ ਪਿਆਰੀਆਂ ਪਿਆਰੀਆਂ ਭੈਣਾਂ ਦੇ ਆਲੇ ਦੁਆਲੇ ਆਪਣੀ ਜ਼ਿੰਦਗੀ ਹੈ ਜਿਹੜੀ ਉਹ ਘੁੰਮਦੀ ਰਹਿੰਦੀ ਹੈ। ਤੁਹਾਡੇ ਕਮੈਂਟ, ਤੁਹਾਡੀਆਂ ਗੱਲਾਂ ਬਾਤਾਂ, ਤੁਹਾਡੇ ਫੋਨ, ਇਹਨਾਂ ਦੇ ਵਿੱਚ ਮੈਂ ਆਪਣੇ ਆਪ ਨੂੰ ਸਾਰਾ ਦਿਨ ਉਲਝਾ ਕੇ ਰੱਖਦੀ ਹਾਂ। ਤੇ ਚਲੋ ਜੀ, ਇਸ ਤਰ੍ਹਾਂ ਹੀ ਤੁਹਾਡਾ ਪਿਆਰ ਬਣਿਆ ਰਹੇ ਤੇ ਤੁਹਾਡੀ ਵੀ ਲਾਈਫ ਵਧੀਆ ਰਹੇ ਔਰ ਮੇਰੀ ਵੀ ਵਧੀਆ ਰਹੇ, ਹੈ ਨਾ। ਤਾਂ ਟਾਈਮ ਹੈ ਜਿਹੜਾ ਉਹ ਸੌਖਾ ਲੰਘ ਜਾਂਦਾ ਗੱਲਾਂ ਬਾਤਾਂ ਕਰਦੇ ਕਰਾਉਂਦੇ। ਤੇ ਹੁਣ ਮੇਰਾ ਸੂਟ ਤੁਸੀਂ ਜ਼ਰੂਰ ਦੱਸ ਦਿਓ ਵੀ ਹੁਣ ਮੇਰਾ ਸੂਟ ਤੁਹਾਨੂੰ ਪਸੰਦ ਆਇਆ। ਹੁਣ ਤਾਂ ਲਾਈਟ ਕਲਰ ਨਹੀਂ ਹੈਗਾ, ਹੁਣ ਤਾਂ ਇਹ ਡਾਰਕ ਕਲਰ ਹੈ। ਤੁਸੀਂ ਮੇਰੇ ਸੂਟ ਬਾਰੇ ਜ਼ਰੂਰ ਦੱਸਿਓ, ਠੀਕ ਹੈ ਜੀ। ਤੇ ਹੁਣ ਆਪਾਂ ਚੱਲਦੇ ਹਾਂ, ਬੱਦਲ ਹੋਏ ਪਏ ਨੇ ਬਾਹਰ, ਬੱਦਲ ਗਰਜ ਰਹੇ ਨੇ। ਆ ਕੇ ਮਿਲਦੀ ਹਾਂ, ਠੀਕ ਹੈ। ਆ ਕੇ ਕੋਈ ਗੱਲਬਾਤ ਆਪਾਂ ਫੇਰ ਕਰਦੇ ਹਾਂ। ਤੇ ਇਹ ਸੂਟ ਹੈ ਜਿਹੜਾ ਤੁਹਾਨੂੰ ਕਿਵੇਂ ਲੱਗਿਆ ਇਹਦੇ ਬਾਰੇ ਜ਼ਰੂਰ ਦੱਸਿਓ, ਠੀਕ ਹੈ ਜੀ। ਮੈਂ ਇਸ ਤਰ੍ਹਾਂ ਨਹੀਂ ਜਾਂਦੀ ਹੈਗੀ ਸਾਈਡ ਤੇ ਦੁਪੱਟਾ ਰੱਖ ਕੇ, ਮੈਨੂੰ ਆਦਤ ਨਹੀਂ ਹੈਗੀ ਵੀ ਮੈਂ ਇਸ ਤਰ੍ਹਾਂ ਜਾਵਾਂ। ਤਾਂ ਮੈਂ ਤੁਹਾਨੂੰ ਸਿਰਫ ਦਿਖਾਉਣ ਲਈ ਇੱਦਾਂ ਲੈਂਦੀ ਹਾਂ ਮੈਂ ਦੁਪੱਟਾ ਹਮੇਸ਼ਾ, ਮੇਰੇ ਤੋਂ ਉਵੇਂ ਦੁਪੱਟਾ ਨਹੀਂ ਰੱਖਿਆ ਜਾਂਦਾ ਸਾਈਡ ਤੇ। ਲਓ ਜੀ, ਇਹ ਆਪਣਾ ਸਟਾਈਲ ਹੈ ਦੁਪੱਟਾ ਲੈਣ ਦਾ, ਠੀਕ ਹੈ ਜੀ। ਉਹ ਤਾਂ ਮੈਂ ਤੁਹਾਨੂੰ ਡਿਜ਼ਾਈਨ ਦਿਖਾਉਣਾ ਸੀ, ਮੈਂ ਤਾਂ ਕਰਕੇ ਉੱਦਾਂ ਲਿਆ ਸੀ, ਅਦਰਵਾਈਜ਼ ਆਪਣਾ ਇਹ ਵਾਲਾ ਸਟਾਈਲ ਹੈ ਦੁਪੱਟਾ ਲੈਣ ਦਾ। ਦੁਪੱਟਾ ਆਪਾਂ ਹਮੇਸ਼ਾ ਇੱਦਾਂ ਖਿਲਾਰ ਕੇ ਲਈਦਾ, ਕਿਉਂਕਿ ਮੈਂ ਲੈ ਨਹੀਂ ਸਕਦੀ ਸਾਈਡ ਤੇ ਦੁਪੱਟਾ, ਮੈਨੂੰ ਆਦਤ ਹੀ ਨਹੀਂ ਹੈਗੀ ਬਿਲਕੁਲ ਵੀ, ਮੈਂ ਕਦੇ ਲਿਆ ਹੀ ਨਹੀਂ ਹੈਗਾ। ਸੋ ਇਹ ਹੈ ਜੀ ਆਪਣਾ ਸਟਾਈਲ, ਇੱਦਾਂ ਆਪਾਂ ਜਾਂਦੇ ਹਾਂ, ਬਾਹਰ ਨਿਕਲਦੇ ਹਾਂ, ਹਨਾ। ਲਓ, ਅੱਛਾ ਲੱਗਿਆ। 2.25 ਮੀਟਰ ਦਾ ਦੁਪੱਟਾ ਜੀ, ਆਪਾਂ ਕਹਿ ਦਿੰਦੇ ਹਾਂ ਛੋਟਾ ਹੁੰਦਾ, ਛੋਟਾ ਨਹੀਂ ਹੁੰਦਾ 2.25 ਮੀਟਰ ਦਾ ਦੁਪੱਟਾ। ਦੇਖੋ ਪੂਰਾ ਖਿੰਡਿਆ ਹੋਇਆ, ਕਿਉਂਕਿ ਇਹ ਨਾ ਚੌੜਾਈ 'ਚ ਜ਼ਿਆਦਾ ਹੁੰਦਾ 2.25 ਮੀਟਰ ਦਾ ਦੁਪੱਟਾ ਜਿਹੜਾ, ਇਸ ਕਰਕੇ ਛੋਟੇ ਨਹੀਂ ਲੱਗਦੇ ਹੁੰਦੇ ਦੁਪੱਟੇ, ਇਹ ਪੂਰੇ ਐਨ ਵਧੀਆ ਵੱਡੇ ਹੀ ਲੱਗਦੇ ਹੁੰਦੇ ਆ। ਤੇ ਫਿਰ ਜੇ 2.5 ਮੀਟਰ ਦਾ ਲਾਵਾਂਗੇ ਫਿਰ ਤਾਂ ਸੰਭਾਲਿਆ ਨਹੀਂ ਜਾਣਾ, ਕਿਉਂਕਿ ਚੌੜਾਈ ਬਹੁਤ ਜ਼ਿਆਦਾ ਹੁੰਦੀ ਹੈ। ਚਲੋ ਠੀਕ ਹੈ ਜੀ, ਮੈਨੂੰ ਲੱਗਦਾ ਬਾਹਰ ਬੈਲ ਵੱਜ ਗਈ, ਮੈਂ ਬਾਹਰ ਦੇਖ ਲਾਂ। ਬਾਹਰ ਬਹੁਤ ਸੋਹਣਾ ਮੌਸਮ ਹੈ, ਇੰਨੀ ਠੰਡੀ ਹਵਾ ਹੈ ਬਾਹਰ ਤਾਂ, ਬੱਦਲ ਹੋਏ ਵੇ ਆ। ਬਾਹਰ ਹੀ ਬੈਠ ਜਾ, ਹਾਂ ਬਾਹਰ ਹੀ ਬੈਠ ਜਾ ਹੁਣ, ਇੱਥੇ ਤਾਂ ਬਾਹਲੇ ਸੇਕ ਮਾਰਦਾ ਅੰਦਰ ਤਾਂ।
ਬਾਹਰ ਉੱਥੇ ਹੱਟ ਚ।
ਬਾਹਰ ਤਾਂ ਹੱਟ 'ਚ ਵੀ ਵਧੀਆ ਹੈ ਤੇ ਬਾਹਰ ਵੀ ਵਧੀਆ।
ਉਹ ਪਾਠ ਕਰਕੇ ਜਾਊਂਗੀ, ਪਾਠ ਕਦੇ ਕਿਤੇ ਕਰਦੀ ਕਦੇ ਕਿਤੇ।
ਕਰ ਲਾ। ਚੱਲ ਠੀਕ ਹੈ, ਚਲੋ ਠੀਕ ਹੈ, ਬਾਏ ਬਾਏ। ਮੈਂ ਹੈਂਕੀ ਰਹਿ ਗਿਆ ਮੈਨੂੰ ਲੱਗਦਾ ਮੇਰਾ। ਛੋਟੇ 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 ਕੰਮ ਯਾਦ ਆਉਂਦੇ ਰਹਿੰਦੇ ਆ।
ਚਲੋ ਓਕੇ, ਬਾਏ। ਹਾਂਜੀ, ਆ ਗਈ ਸੀ ਮੈਂ ਸਕੂਲ ਤੋਂ। ਤੁਸੀਂ ਕਹੋਗੇ ਰੋਜ਼ ਹੀ ਸਕੂਲ ਚਲੀ ਗਈ ਤੇ ਆ ਗਈ, ਚਲੀ ਗਈ ਤੇ ਆ ਗਈ। ਮੈਂ ਆ ਕੇ ਨਾ ਥੋੜੀ ਦੇਰ ਰੈਸਟ ਕੀਤੀ ਤੇ ਹੁਣ ਚਾਹ ਚੂ ਪੀ ਲਈ। ਤੇ ਅੱਜ ਮੈਂ ਤੁਹਾਨੂੰ ਦੱਸਾਂ ਕਿ ਮੇਰੀ ਵਿਸ਼ ਪੂਰੀ ਹੋਣ ਜਾ ਰਹੀ ਹੈ। ਕੱਲ ਵਾਲੀ ਜਿਹੜੀ ਮੇਰੀ ਵਿਸ਼ ਸੀਗੀ, ਇੱਛਾ ਸੀ ਬਹੁਤ ਜ਼ਬਰਦਸਤ ਵੀ ਮੱਠੀਆਂ ਖਾਈਆਂ ਜਾਣ। ਕਈ ਭੈਣਾਂ ਨੇ ਕਿਹਾ ਕਿ ਮੱਠੀਆਂ ਬਣਾ ਲਾਂਗੇ ਆਪਾਂ, ਤੁਸੀਂ ਆ ਜਾਓ ਹਨਾ। ਤੇ ਅੱਜ ਫਿਰ ਸਾਡੇ ਮੀਂਹ ਪੈ ਗਿਆ ਤੇ ਅੱਜ ਫਿਰ ਮੈਂ ਬੀਬੀ ਨੂੰ ਫੋਨ ਕੀਤਾ ਸਕੂਲੋਂ ਵੀ ਅੱਜ ਫਿਰ ਮੀਂਹ ਪਈ ਜਾਂਦਾ, ਤੇ ਬੀਬੀ ਕਹਿੰਦੀ ਚੱਲ ਮੈਂ ਗੁੜ ਭਿਉਂ ਦਿੰਨੀ ਆ। ਬੀਬੀ ਨੇ ਭਿਉਂ ਕੇ ਰੱਖਿਆ ਗੁੜ।
ਆ ਜਿਓ ਤੁਸੀਂ ਖਾ ਲਿਓ ਮੱਠੀਆਂ ਸਾਰੇ ਪੁੱਤ ਆ ਕੇ।
ਤੇ ਬੀਬੀ ਨੇ ਅੱਜ ਗੁੜ ਭਿਉਂ ਕੇ ਰੱਖਿਆ ਤੇ ਹੁਣ ਅਸੀਂ ਬਣਾਉਣੇ ਆ ਮੱਠੀਆਂ ਤੇ ਤੁਹਾਨੂੰ ਵੀ ਦਿਖਾਉਣੇ ਆ। ਬਾਕੀ ਦੇਖਦੇ ਆ ਕਿ ਕ੍ਰਿਸਪੀ ਕਿੰਨੀਆਂ ਕੁ ਬਣਦੀਆਂ ਨੇ। ਮੈਨੂੰ ਨਾ ਵੈਸੇ ਕ੍ਰਿਸਪੀ ਵਾਲੀਆਂ ਚੰਗੀਆਂ ਲੱਗਦੀਆਂ ਨੇ, ਉਹ ਚੀੜੀਆਂ ਜਿਹੀਆਂ ਮੱਠੀਆਂ ਤਾਂ ਆਪਾਂ ਨੂੰ ਨਹੀਂ ਚੰਗੀਆਂ ਲੱਗਦੀਆਂ, ਗੁੜ ਆਟਾ ਜਿਹਾ ਹੀ ਲੱਗਦਾ ਉਹ। ਤੇ ਬਾਹਰ ਮੈਂ ਪਹਿਲਾਂ ਤੁਹਾਨੂੰ ਥੋੜਾ ਜਿਹਾ ਮੌਸਮ ਦਿਖਾਉਣੀ ਆ ਤੇ ਫਿਰ ਆਪਾਂ ਬਣਾਵਾਂਗੇ ਮੱਠੀਆਂ।
ਤੁਹਾਨੂੰ ਵਿਖਾਵਾਂਗੇ।
ਤੇ ਸੂਟ ਤੁਸੀਂ ਮੇਰਾ ਸਵੇਰੇ ਦੇਖ ਹੀ ਲਿਆ ਸੀ। ਦੇਖੋ ਭੈਣੋ, ਇਹ ਮੈਨੂੰ ਲੱਗਦਾ ਸਾਰੀਆਂ ਭੈਣਾਂ ਦੀ ਪ੍ਰੋਬਲਮ ਹੋਣੀ ਆ ਕਿ ਸੂਟ ਬਹੁਤ ਹੁੰਦੇ ਨੇ ਪਰ ਪਾਉਣ ਵਾਲਾ ਕੋਈ ਨਹੀਂ ਹੁੰਦਾ। ਤੇ ਅਲਮਾਰੀ ਮੇਰੀ ਵੀ ਭਰੀ ਪਈ ਹੈ ਪਰ ਪਾਉਣ ਵਾਸਤੇ ਮੈਨੂੰ ਕੋਈ ਨਹੀਂ ਦਿਖਦਾ। ਮੇਰੀ ਰੋਜ਼ ਦੀ ਵੱਡੀ ਪ੍ਰੋਬਲਮ ਆ ਇਹ ਕਿ ਮੈਂ ਕੀ ਪਾਵਾਂ, ਮੈਂ ਕੀ ਪਾਵਾਂ। ਮੈਂ ਰੋਜ਼ ਬੀਬੀ ਨੂੰ ਇਹੀ ਕਹੀ ਜਾਊਂ, ਹਾਏ ਮੇਰੇ ਕੋਲ ਤਾਂ ਕੁਛ ਹੈ ਹੀ ਨਹੀਂ ਪਾਉਣ ਨੂੰ। ਜੇ ਕਿਤੇ ਜਾਣਾ ਹੈ ਬਾਹਰ ਉਦੋਂ ਵੀ ਹਾਏ ਮੇਰੇ ਕੋਲ ਤਾਂ ਕੁਛ ਹੈ ਨਹੀਂ ਪਾਉਣ ਨੂੰ, ਮੈਂ ਕੀ ਪਾਵਾਂ ਹਨਾ। ਤੇ ਸੂਟ ਹੁੰਦੇ ਵੀ ਬਹੁਤ ਨੇ ਤੇ ਪਾਉਣ ਵਾਲਾ ਕੋਈ ਨਹੀਂ ਹੁੰਦਾ। ਇਹ ਤਾਂ ਸਾਰੀਆਂ ਭੈਣਾਂ ਦੀ ਸਮੱਸਿਆ ਹੈ। ਤੁਸੀਂ ਦੱਸਿਓ ਪਹਿਲਾਂ, ਤੁਹਾਡੀ ਵੀ ਇਹ ਬਹੁਤ ਵੱਡੀ ਪ੍ਰੋਬਲਮ ਹੈ ਕਿ ਮੇਰੀ ਇਕੱਲੀ ਦੀ ਪ੍ਰੋਬਲਮ ਹੈ? ਮੈਨੂੰ ਤਾਂ ਲੱਗਦਾ ਇਹ ਸਾਰੀਆਂ ਦੀ ਹੁੰਦੀ ਹੈ। ਤੇ ਜੇ ਕਿਸੇ ਨੂੰ ਇਦਾਂ ਨਹੀਂ ਲੱਗਦਾ ਉਹ ਵੀ ਦੱਸ ਦਿਓ ਵੀ ਨਾ ਸਾਨੂੰ ਤਾਂ ਕੋਈ ਨਹੀਂ ਲੱਗਦਾ ਹੈਗਾ। ਮੈਨੂੰ ਨਹੀਂ ਲੱਗਦਾ ਵੀ ਕਿਸੇ ਨੂੰ ਨਹੀਂ ਲੱਗਦਾ ਹੋਣਾ। ਇਹ ਸਾਰਿਆਂ ਨੂੰ ਹੀ ਲੱਗਦਾ ਹੁੰਦਾ ਕਿ ਮੇਰੇ ਕੋਲੇ ਕੱਪੜੇ ਨਹੀਂ ਹੈਗੇ ਪਾਉਣ ਵਾਸਤੇ। ਪਰ ਜਿੱਦੇ ਆਪਾਂ ਨਵਾਂ ਸੂਟ ਪਾਉਣੇ ਆ ਨਾ, ਉਦੋਂ ਆਪਾਂ ਨੂੰ ਬੜੀ ਵਧੀਆ ਜਿਹੀ ਫੀਲਿੰਗ ਆਉਂਦੀ ਹੁੰਦੀ ਹੈ।
ਕਿਹੜੇ ਪਾਵਾਂ ਪਤਾ ਨਹੀਂ ਲੱਗਦਾ, ਹੈ ਹੀ ਨਹੀਂ ਕੋਈ।
ਹਾਂ, ਬਸ ਐਂ ਲੱਗਦਾ ਹੁੰਦਾ ਹਾਏ ਮੈਂ ਹੁਣ ਕੀ ਪਾਵਾਂ, ਮੇਰੇ ਕੋਲ ਤਾਂ ਕੋਈ ਸੂਟ ਨਹੀਂ ਹੈ ਪਾਉਣ ਵਾਸਤੇ ਹਨਾ। ਮੈਂ ਐਂ ਵੀ ਕਹਿਣਾ ਆਦੇਸ਼ ਦੇ ਪਾਪਾ ਨੂੰ, ਮੈਂ ਕਹਿੰਦਾ ਨਾ ਜਦੋਂ ਕੋਈ ਵਿਆਹ ਸ਼ਾਦੀ ਆਉਣਾ, ਹਾਏ ਦੱਸੋ ਮੈਂ ਕੀ ਪਾਵਾਂ, ਮੇਰੇ ਕੋਲ ਤਾਂ ਕੱਪੜੇ ਹੈ ਨਹੀਂ। ਹਾਂ ਕਹਿੰਦੇ ਤੇਰੇ ਕੋਲ ਤਾਂ ਕਦੇ ਬਣਾਉਣੀ ਬਹੁਤ ਹੈ ਪਰ ਤੇਰੇ ਕੋਲੇ ਪਾਉਣ ਵਾਸਤੇ ਕਦੇ ਕੋਈ ਕੱਪੜਾ ਨਹੀਂ ਹੋਇਆ। ਤੇ ਸਾਰੀਆਂ ਭੈਣਾਂ ਦੀ ਮੈਨੂੰ ਲੱਗਦਾ ਇਹੀ ਸਭ ਤੋਂ ਵੱਡੀ ਸਮੱਸਿਆ ਹੋਊਗੀ ਤੇ ਇਹਦਾ ਹੱਲ ਮੈਨੂੰ ਲੱਗਦਾ ਆਪਾਂ ਨੂੰ ਕਦੇ ਵੀ ਨਹੀਂ ਮਿਲਣਾ। ਜੇ ਕਿਸੇ ਕੋਲੇ ਕੋਈ ਹੱਲ ਹੈਗਾ ਤਾਂ ਦੱਸ ਦਿਓ, ਮੈਨੂੰ ਤਾਂ ਨਹੀਂ ਲੱਗਦਾ ਇਹਦੀ ਕੋਈ ਸਮੱਸਿਆ ਦਾ ਕੋਈ ਹੱਲ ਹੋਊ। ਤੇ ਜਾਂ ਫਿਰ ਇਹ ਹੋ ਸਕਦਾ ਵੀ ਵਿਆਹਾਂ ਦੇ ਵਿੱਚ ਸਰਕਾਰ ਵੱਲੋਂ ਕੋਈ ਯੂਨੀਫਾਰਮ ਲੱਗ ਜੇ ਵੀ ਆਹ ਯੂਨੀਫਾਰਮ ਪਾ ਕੇ ਆਉਣੀ ਆ ਸਾਰਿਆਂ ਨੇ, ਫਿਰ ਉਹ ਸਾਰੇ ਉਹੀ ਯੂਨੀਫਾਰਮ ਪਾ ਕੇ ਚਲੇ ਜਾਇਆ ਕਰਨ, ਇੱਕੋ ਵਰਦੀ ਲੱਗ ਜੇ ਵੀ ਭਾਈ ਵਿਆਹ ਦੇ ਵਿੱਚ ਸਭ ਨੇ ਆਹੀ ਵਰਦੀਆਂ ਪਾ ਕੇ ਆਉਣਾ। ਫਿਰ ਮੈਨੂੰ ਲੱਗਦਾ ਥੋੜਾ ਸੌਖਾ ਹੋ ਸਕਦਾ ਵੀ ਇੱਕ ਸੂਟ ਬਣਾ ਕੇ ਰੱਖ ਲਓ, ਬਸ ਉਹੀ ਪਾ ਕੇ ਜਾਣਾ ਵਿਆਹ 'ਚ। ਤੇ ਨਹੀਂ ਤਾਂ ਕੋਈ ਹਾਲ ਨਹੀਂ ਆ ਆਪਣਾ ਤਾਂ ਬਹੁਤ।
ਫਿਰ ਇੱਕ ਦੂਜੇ ਨੂੰ ਕੋਈ ਨਾ ਆਖੇ ਕੁਛ।
ਫਿਰ ਕੋਈ ਕਿਸੇ ਨੂੰ ਕੁਝ ਕਹੂਗਾ ਨਹੀਂ, ਇੱਕੋ ਜਿਹੇ ਬਣ ਕੇ ਜਾਣਗੇ। ਪਰ ਇਹ ਆ ਵੀ ਫਿਰ ਜਿਹੜੀਆਂ ਦੁਕਾਨਾਂ ਕੱਪੜਿਆਂ ਦੀਆਂ ਉਹ ਬੰਦ ਹੋ ਜਾਣਗੀਆਂ, ਕਿਉਂਕਿ ਸਾਰਾ ਬਿਜ਼ਨਸ ਹੀ ਲੇਡੀਜ਼ ਦੇ ਸਿਰ ਤੇ ਚੱਲਦਾ, ਕੱਪੜਿਆਂ ਦੀਆਂ, ਜੁੱਤੀਆਂ ਦੀਆਂ ਦੁਕਾਨਾਂ ਸਾਰੀਆਂ ਲੇਡੀਜ਼ ਦੇ ਸਿਰ ਤੇ ਚੱਲਦੀਆਂ। ਤੇ ਫਿਰ ਦੇਸ਼ ਦਾ ਜਿਹੜਾ ਬਿਜ਼ਨਸ ਹੈਗਾ ਬਹੁਤ ਵੱਡਾ ਇਹ ਕੱਪੜਿਆਂ ਦਾ ਤੇ ਜੁੱਤੀਆਂ ਦਾ, ਇਹ ਬੰਦ ਹੋ ਕੇ ਰਹਿ ਜਾਊਗਾ। ਸੋ ਇਹ ਵਰਦੀ ਵਾਲਾ ਕੰਮ ਤਾਂ ਹੋ ਨਹੀਂ ਸਕਦਾ। ਇਹਦੇ ਤੇ ਮਾਰਦੇ ਆ ਕਾਟਾ ਤੇ ਆਪਾਂ ਬਾਹਰ ਚੱਲਦੇ ਆ, ਮੌਸਮ ਦੇਖਦੇ ਆ ਤੇ ਮੱਠੀਆਂ ਬਣਾਉਣੇ ਆ। ਠੀਕ ਹੈ ਜੀ।
ਲਓ ਜੀ, ਬਾਹਰ ਮੈਂ ਤੁਹਾਨੂੰ ਮੌਸਮ ਦਿਖਾ ਦਿੰਨੀ ਆ ਪਹਿਲਾਂ। ਚੱਲਦੇ ਹਾਂ ਆਪਾਂ ਤੇ ਬੈਕ ਕੈਮਰਾ ਕਰਦੀ ਹਾਂ। ਲਓ ਜੀ, ਆ ਪਾਣੀ ਖੜਾ ਵਿਹੜੇ ਦੇ ਵਿੱਚ ਤੇ ਬਾਰਿਸ਼ ਹੋ ਕੇ ਹਟ ਗਈ ਆ ਹੁਣ, ਪਰ ਬੱਦਲ ਹਜੇ ਹੈਗੇ ਆ, ਕਾਫੀ ਬੱਦਲ ਨੇ। ਅੱਜ ਵਾਹਵਾ ਬਾਰਿਸ਼ ਹੋਈ ਸੀਗੀ, ਵੈਸੇ ਤਾਂ ਰੋਜ਼ ਹੀ ਹੁੰਦੀ ਆ ਆਪਣੇ, ਕਦੇ ਕਦੇ ਭਾਵੇਂ ਨਾ ਹੋਵੇ, ਨਹੀਂ ਤਾਂ ਡੇਲੀ ਹੁੰਦੀ ਹੋਈ ਹੁੰਦੀ ਹੈ। ਤੇ ਆ ਫਿਰਦੀ ਹੈ ਗਟਾਰ, ਪਤਾ ਨਹੀਂ ਕੀ ਵਿੱਚੋਂ ਕੋਈ ਮਾੜੇ ਮੋਟੇ ਜਾਨਵਰ ਜਿਹੇ ਲੱਭਦੀਆਂ ਹੋਣਗੀਆਂ ਘਾਹ ਚੋਂ, ਵਿਚਾਰੀਆਂ ਖਾਂਦੀਆਂ ਰਹਿੰਦੀਆਂ ਨੇ। ਇਸ ਮੌਸਮ 'ਚ ਤਾਂ, ਆਹ ਵਾਲੇ ਮੌਸਮ 'ਚ ਤਾਂ ਨਾ ਇੰਨਾ ਸੋਹਣਾ ਲੱਗਦਾ ਲਾਅਨ, ਬਸ ਪੁੱਛੋ ਹੀ ਨਾ, ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਹੁੰਦਾ ਇੱਧਰ ਆ ਕੇ, ਮਜ਼ਾ ਹੀ ਆ ਜਾਂਦਾ। ਹਵਾ ਵੀ ਠੰਡੀ ਠੰਡੀ ਚੱਲਦੀ ਹੈ ਨਾ, ਫਿਰ ਹੋਰ ਵੀ ਚੰਗਾ ਲੱਗਦਾ। ਤੇ ਚਲੋ ਜੀ, ਹੁਣ ਮੌਸਮ ਤੁਹਾਨੂੰ ਦਿਖਾਤਾ, ਮੌਸਮ ਹੋਇਆ ਪਿਆ ਠੰਡਾ। ਤੇ ਹੁਣ ਮੈਂ ਤੁਹਾਨੂੰ ਗ੍ਰੀਨਰੀ ਸਾਡੀ ਕਲੋਨੀ ਦੇ ਵਿੱਚ ਬਹੁਤ ਸਾਰੀ ਹੈਗੀ ਆ, ਬਾਹਰ ਨਿਕਲੋ ਤਾਂ ਫਿਰ ਬਹੁਤ ਵਧੀਆ ਲੱਗਦਾ। ਪਰ ਗਰਮੀ ਬਹੁਤ ਜ਼ਿਆਦਾ ਸੀਗੀ, ਇਸ ਕਰਕੇ ਆਪਾਂ ਬਹੁਤ ਘੱਟ ਬਾਹਰ ਆਉਂਦੇ ਸੀਗੇ। ਹੁਣ ਮੌਸਮ ਠੀਕ ਹੋ ਜਾਊਗਾ ਤੇ ਹੁਣ ਬਾਹਰ ਗੇੜਾ ਗੂੜਾ ਕੱਢਿਆ ਜਾਂਦਾ। ਉਹ ਹਵਾ ਚੱਲਦੀ ਹੋਈ ਤੁਹਾਨੂੰ ਦਿਖਦੀ ਹੋਣੀ ਆ ਹਨਾ, ਪੱਤੇ ਹਿਲਦੇ ਆ, ਵਧੀਆ ਮੌਸਮ ਹੋਇਆ ਪਿਆ ਠੰਡਾ। ਲਓ ਜੀ, ਆਪਾਂ ਸ਼ੁਰੂ ਕਰਤਾ ਕੰਮ ਮੱਠੀਆਂ ਦਾ ਬਣਾਉਣ ਦਾ। ਤੇ ਇੱਧਰ ਬੀਬੀ ਨੇ ਆਟਾ ਘੋਲਿਆ, ਗੁੜ ਘੋਲਿਆ ਪਿਆ ਤੇ ਆਟਾ ਗੁੰਨਣਾ ਸ਼ੁਰੂ ਕਰਤਾ। ਬਾਹਲਾ ਵੀ ਕੀ ਕਰਨਾ ਹੈ?
ਨਹੀਂ।
ਹਾਂ।
ਕੁਛ ਗੁਲਗੁਲਿਆਂ ਦਾ ਹੋ ਜੂ।
ਹਾਂ, ਕੁਝ ਗੁਲਗੁਲੇ ਬਣਾ ਲਾਂਗੇ, ਮੱਠੀਆਂ ਤਾਂ ਥੋੜੀਆਂ ਬਹੁਤਾ, ਗੁਲਗੁਲੇ ਬਣਾ ਲਾਂਗੇ।
ਅੱਧਾ ਕਿਲੋ, ਅੱਧੇ ਕਿਲੋ।
ਆਪਾਂ ਬਾਹਲਾ ਮੱਥਾ ਜਿਹਾ ਨਹੀਂ ਮਾਰਨਾ, ਬਸ ਆਪਾਂ ਚਾਅ ਜਿਹਾ ਹੀ ਪੂਰਾ ਕਰਨਾ ਵੀ ਮੱਠੀਆਂ ਖਾ ਲੀਆਂ, ਬਹੁਤ ਹੈ, ਬਹੁਤ ਹੈ, ਬਹੁਤ ਹੈ।
ਅੱਧੇ ਕਿਲੋ ਤੋਂ ਵੱਧ।
ਕੋਈ ਗੱਲ ਨਹੀਂ, ਜਿੰਨਾ ਬਚ ਗਿਆ ਉਹ ਆਪਾਂ ਛੱਡ ਦਾਂਗੇ, ਪਾਣੀ ਰੱਖ ਦਿਆਂਗੇ ਤੇ ਉਹ ਆਪਾਂ ਮਿੱਠੀਆਂ ਰੋਟੀਆਂ ਬਣਾ ਲਾਂਗੇ ਤੇ ਅੰਬ ਦੇ ਅਚਾਰ ਨਾਲ ਖਾਵਾਂਗੇ, ਉਹ ਵੀ ਬਹੁਤ ਸਵਾਦ ਲੱਗਦੀਆਂ। ਜਿੰਨਾ ਕੁ ਇਹਦੇ ਚ ਵਰਤਣਾ ਓਨਾ ਵਰਤ ਲਓ। ਤੇ ਇਹ ਤਾਂ ਫਿਰ ਗੁਲਗੁਲਿਆਂ ਦਾ ਤੇ ਮੱਠੀਆਂ ਦਾ ਤਾਂ ਅੱਡ ਅੱਡ ਗੁੰਨਣਾ ਪਊ ਨਾ, ਕਿਉਂਕਿ ਇਹ ਚ ਤਾਂ ਮੌਨ ਵੀ ਪਾਉਣਾ ਹੋ ਮੱਠੀਆਂ ਵਾਲੇ ਚ ਤਾਂ।
ਅੱਡੀ ਬਣਾ। ਗੁਲਗੁਲਿਆਂ ਦੀ ਪਾ ਲਾਂਗੇ।
ਮੈਂ ਨਾ ਤੁਹਾਨੂੰ ਇੱਕ ਵਾਰ ਦੀ ਗੱਲ ਦੱਸਦੀ ਹਾਂ ਜੀ, ਮੈਂ ਬਣਾਉਣ ਲੱਗੀ ਗੁਲਗੁਲੇ, ਉਦੋਂ ਅਸੀਂ ਹੁੰਦੇ ਸੀ ਸੰਗਰੂਰ, ਤੇ ਮੈਂ ਬਣਾਉਣ ਲੱਗੀ ਗੁਲਗੁਲੇ ਹੈ, ਤੇ ਮੈਂ ਤਾਂ ਨਾ ਦਿਮਾਗ ਪਤਾ ਨਹੀਂ ਕਿੱਥੋਂ ਕਿਧਰੇ ਨੂੰ ਕਿਧਰੇ ਭੱਜ ਗਿਆ, ਕਿਉਂਕਿ ਮੈਂ ਕਦੇ ਢੋਕਲਾ ਬਣਾ ਲੈਂਦੀ ਸੀਗੀ ਹਨਾ, ਕਦੇ ਮੈਂ ਇਡਲੀ ਬਣਾ ਲੈਂਦੀ ਸੀ, ਮੈਨੂੰ ਉੱਥੇ ਆਦਤ ਸੀਗੀ, ਮੈਂ ਬਣਾਉਂਦੀ ਰਹਿੰਦੀ ਹੁੰਦੀ ਸੀਗੀ। ਤੇ ਮੇਰੇ ਨਾ ਦਿਮਾਗ 'ਚ ਉਵੇਂ ਹੀ ਰਿਹਾ ਵੀ ਜਿਵੇਂ ਇਡਲੀ ਬਣਾਉਂਦੀ ਜਾਂ ਢੋਕਲਾ ਬਣਾਉਂਦੀ ਵੀ ਉਹਦੇ ਵਿੱਚ ਆਪਾਂ ਇਨੋ ਪਾਉਣੇ ਆ ਹਨਾ। ਤੇ ਮੈਂ ਨਾ ਗੁਲਗੁਲਿਆਂ ਦਾ ਆਟਾ ਬਣਾ ਕੇ ਰੱਖ ਲਿਆ, ਘੋਲ ਲਿਆ, ਤੇ ਉਹਦੇ ਵਿੱਚ ਮੈਂ ਚੱਕ ਕੇ ਪਾਊਚ ਇੱਕ ਇਨੋ ਦਾ ਪਾਤਾ, ਤੇ ਉਹ ਆਟਾ ਥੋੜਾ ਫੁੱਲ ਜਾਂਦਾ ਉਹਦੇ ਨਾਲ। ਤੇ ਫੇਰ ਮੈਂ ਆਖਿਆ ਬੜਾ ਪੰਗਾ ਪਿਆ, ਹੁਣ ਕੀ ਕਰਾਂ ਹਨਾ, ਵੀ ਜਦੋਂ ਪੈ ਗਿਆ ਵਿੱਚ ਤੇ ਉਦੋਂ ਯਾਦ ਆਇਆ ਵੀ ਇਹ ਤਾਂ ਇਨੋ ਪਾਉਣੀ ਨਹੀਂ ਸੀ ਇਹਦੇ ਵਿੱਚ, ਵੀ ਮੈਂ ਤਾਂ ਅੱਜ ਗੁਲਗੁਲੇ ਬਣਾਉਣ ਲੱਗੀ ਆ। ਫੇਰ ਮੈਂ ਆਖਿਆ ਚੱਲ ਹੁਣ ਆਟਾ ਬਹੁਤ ਹੈ, ਤੇ ਫਿਰ ਮੈਂ ਆਖਿਆ ਚੱਲ ਹੁਣ ਵੀ ਆਟਾ ਆਪਾਂ ਖਰਾਬ ਥੋੜੀ ਕਰ ਸਕਦੇ ਹਾਂ, ਵੀ ਚੱਲ ਦੇਖ ਲੈਨੀ ਆ ਫਿਰ ਗੁਲਗੁਲੇ ਬਣਾ ਕੇ ਅੱਜ, ਦੇਖੀ ਜਾਊਗੀ ਕੀ ਬਣਦਾ, ਕੁਛ ਤਾਂ ਬਣੂਗਾ ਹੀ। ਤੇ ਜਦੋਂ ਮੈਂ ਉਹਦੇ ਗੁਲਗੁਲੇ ਬਣਾਈ, ਇੰਨੇ ਕੁ ਸਵਾਦ ਗੁਲਗੁਲੇ ਬਣੇ ਉਹ, ਇੰਨੇ ਸਵਾਦ, ਉਹ ਫੁੱਲ ਗਏ ਤੇ ਫੁੱਲ ਫੁੱਲ ਕੇ ਇੰਨੇ ਪੋਲੇ ਹੋ ਗਏ। ਨਹੀਂ ਥੋੜਾ ਜਿਹਾ ਚੀੜਾਪਣ ਹੁੰਦਾ ਹੈ ਗੁਲਗੁਲਿਆਂ 'ਚ, ਤੇ ਉਹ ਤਾਂ ਪੋਲੇ ਇੰਨੇ ਜ਼ਿਆਦਾ ਹੋ ਗਏ, ਤੇ ਉਹ ਤਾਂ ਐ ਜਾਣੀ ਨਾ ਪਤਾਸੇ ਵਾਂਗੂ ਘੁਲਦੇ ਜਾਂਦੇ ਸੀ ਮੂੰਹ 'ਚ, ਬਾਹਲੇ ਜ਼ਿਆਦਾ ਟੇਸਟੀ ਲੱਗੇ। ਤੇ ਅੱਜ ਵੀ ਆਪਾਂ ਥੋੜਾ ਜਿਹਾ ਗੁਲਗੁਲਿਆਂ ਵਾਲੇ ਆਟੇ ਦੇ ਵਿੱਚ ਇਨੋ ਪਾਵਾਂਗੇ ਜਾਂ ਮਾੜਾ ਜਿਹਾ ਮਿੱਠਾ ਸੋਡਾ ਪਾ ਲਓ, ਮਿੱਠਾ ਸੋਡਾ ਵੀ ਠੀਕ ਹੈ। ਤੇ ਉਹ ਮੈਥੋਂ ਹੋਈ ਸੀ ਗਲਤੀ, ਤੇ ਮੈਂ ਤਾਂ ਇੱਕ ਵਾਰੀ ਤਾਂ ਮੈਂ ਡਰ ਗਈ ਵੀ ਆ ਤਾਂ ਮੈਂ ਹੁਣ ਕੰਮ ਖਰਾਬ ਹੀ ਕਰਤਾ, ਪਰ ਮੇਰਾ ਜਿਹੜਾ ਕੰਮ ਸੀਗਾ ਉਹ ਇੱਕ ਬਹੁਤ ਵਧੀਆ ਸਫਲ ਰਿਹਾ ਤੇ ਮੈਨੂੰ ਇੱਕ ਨਵੀਂ ਚੀਜ਼ ਮਿਲ ਗਈ ਸੀਗੀ। ਤੇ ਗੁਲਗੁਲੇ ਬਹੁਤ ਵਧੀਆ ਬਣਦੇ ਆ ਇਨੋ ਪਾ ਕੇ।
ਘਿਓ ਪਾ ਕੇ ਥੋੜਾ ਜਿਹਾ।
ਹਾਂ, ਗੁਲਗੁਲਿਆਂ ਵਾਲੇ ਚ, ਮੱਠੀਆਂ ਵਾਲੇ ਚ, ਮੱਠੀਆਂ ਵਾਲਿਆਂ ਦਾ ਵੀ ਇੱਕ ਤਰੀਕਾ ਹੈ, ਮੈਂ ਦੱਸਦੀ ਹਾਂ, ਬੈਕ ਕੈਮਰਾ ਕਰਦੀ ਹਾਂ।
ਹਾਂ, ਮਿੱਠੀਆਂ ਚ।
ਚੱਲ ਹੁਣ ਦੱਸਦੀ ਹਾਂ ਤੈਨੂੰ, ਚੱਲ ਤੂੰ ਬਣਾ, ਬੀਬੀ ਨੂੰ ਮੈਂ ਸਿਖਾਉਣ ਲੱਗੀ ਹਾਂ।
ਆਹ।
ਹਾਂ, ਬਸ ਐਂ ਕਰ ਕਰਕੇ ਫੇਰ ਇਹਦਾ ਨਾ ਇੱਕ ਤਰੀਕਾ ਹੁੰਦਾ ਬਸ ਵੀ ਪਤਾ ਲੱਗ ਜਾਂਦਾ ਵੀ ਹੁਣ ਆਟਾ ਮੱਠੀਆਂ ਵਾਲਾ ਓਕੇ ਹੈ। ਜਦੋਂ ਆਪਾਂ ਐਂ ਕਰੀ ਜਾਵਾਂਗੇ, ਫਿਰ ਆਪਾਂ ਐਂ ਮੁੱਠੀ ਚ ਐਂ ਕਰਕੇ ਵੇਖਦੇ ਆਂ ਵੀ ਜੁੜ ਗਿਆ।
ਆਹ।
ਐਂ ਕਰਦੇ ਹੋਣਗੀਆਂ ਅੱਗੇ ਵੀ ਬੁੜੀਆਂ, ਅੱਗੇ ਵੀ ਐਂ ਕਰਦੀਆਂ ਹੋਣਗੀਆਂ ਕਿ ਨਹੀਂ?
ਨਾਲੇ ਆ ਘਿਓ ਜੁੜ ਹੋ ਜੂ ਨਾ।
ਅੱਗੇ ਨਹੀਂ ਐਂ ਕਰਦੀਆਂ, ਅੱਗੇ ਨਹੀਂ ਕਰਦੀਆਂ ਸੀ ਐਂ।
ਨਹੀਂ ਕਰਦੇ ਸੀ।
ਤੇ ਤਾਂ ਕੋਸੇ ਦੀ ਚੱਲਦਾ ਸੀ ਕੰਮ ਤੇ, ਪਰ ਵਧੀਆ ਚਲਾ ਲੈਂਦੀਆਂ ਸੀ ਹਨਾ।
ਹਾਂ।
ਹੁਣ ਤਾਂ ਐਂ ਆ ਵੀ ਐਂ ਕਰਕੇ ਦੇਖੋ, ਜਿਉਂ ਕਰਕੇ ਦੇਖੋ।
ਹਾਂ, ਉਹ।
ਹੁਣ ਉਹ ਤਾਂ ਦਿਖਾਉਂਦੇ ਨੇ ਸਾਰਾ ਕੁਝ YouTube ਤੇ, ਕਿਉਂਕਿ ਅੱਜ ਕੱਲ ਸਾਡੇ ਵਰਗੀਆਂ ਨੂੰ ਆਉਂਦਾ ਨਹੀਂ ਕੁਝ।
ਆਹੋ।
ਫਿਰ ਉਹ ਐਂ ਕਹਿੰਦੇ ਵੀ ਜਿਨ੍ਹਾਂ ਨੂੰ ਨਹੀਂ ਆਉਂਦਾ ਭਾਈ ਐਂ ਕਰ ਕਰਕੇ ਦੇਖ ਲਓ। ਅੱਗੇ ਬੁੜੀਆਂ ਨੂੰ ਸਾਰਾ ਕੁਝ ਵੈਸੇ ਹੀ ਆਉਂਦਾ ਹੁੰਦਾ ਸੀ।
ਉਹੀ ਗੁੰਨ ਲੈਂਦੇ ਸੀ ਬਸ ਆਟਾ। ਇਹ ਤਾਂ ਮੈਂ ਆਖਿਆ ਮੈਂ ਘਿਓ ਪਾਇਆ ਨਾਲ ਮਿੱਠਾ ਸੋਡਾ ਜਾਂ ਰਾਜੀ ਵਿੱਚ।
ਕਿੰਨਾ ਕੁ ਪਾਤਾ? ਚਮਚਾ ਡੇਢ ਚਮਚਾ ਪਾਤਾ।
ਘਿਓ।
ਹਾਂ, ਦੇਸੀ ਘਿਓ ਦਾ ਪਾਤਾ।
ਹਾਂ।
ਤੇਲ ਪਾ ਲਓ ਚਾਹੇ ਘਿਓ ਪਾ ਲਓ, ਮਰਜ਼ੀ ਹੈ ਤੁਹਾਡੀ।
ਹਾਂ, ਕੁਛ ਪਾ ਲਓ। ਤੁਹਾਡੀ ਮਰਜ਼ੀ।
ਫਿਰ ਐਂ ਕਰਕੇ ਦੇਖੀ, ਐਂ ਜੀ ਮੁੱਠੀ ਚ ਲੈ ਕੇ ਆਟਾ। ਹਾਂ, ਆਹ ਦੇਖੋ ਏਦਾਂ। ਇੱਕ ਮਿੰਟ, ਇਹ ਤਾਂ ਨਹੀਂ ਜੁੜਿਆ ਹਜੇ। ਹਾਂ, ਐਂ ਜੁੜਨ ਲੱਗ ਜਾਂਦਾ ਹੁੰਦਾ, ਜਦੋਂ ਐਂ ਹੋਣ ਲੱਗ ਜਾਂਦਾ ਉਦੋਂ ਆਂਹਦੇ ਹੁੰਦੇ ਵੀ ਮੋਨ ਬਹੁਤ ਹੈ। ਪਰ ਇਹ ਚ ਹੋਰ ਵੀ ਥੋੜਾ ਜਿਹਾ ਮੈਨੂੰ ਲੱਗਦਾ ਪੈ ਸਕਦਾ, ਹਜੇ ਥੋੜਾ ਜਿਹਾ ਸੁੱਕ ਬਰੂਰਾ ਹੈ।
ਪਾ ਲਈ।
ਫਿਰ ਉਹਦੇ ਨਾਲ ਵਧੀਆ ਬਣਦੀਆਂ ਕ੍ਰਿਸਪੀ ਜੀਆਂ।
ਦੇਸੀ ਪਾ ਲਈ।
ਚਲ ਬਹੁਤ ਆ ਹੁਣ, ਹੁਣ ਸਹੀ ਆ। ਤੇ ਮੈਂ ਨਾ ਜੀ ਅੱਜ ਤੁਹਾਨੂੰ ਇੱਕ ਗੱਲ ਦੱਸਾਂ ਵੀ ਮੈਂ ਜਦ ਪੂੜੇ ਬਣਾਉਣੇ ਕਿਵੇਂ ਸਿੱਖੀ ਸੀ। ਮੈਂ ਨਾ ਪੂੜੇ ਤਵੇ ਵਾਲੇ ਆਪੇ ਬਣਾਉਣੇ ਸਿੱਖੀ ਸੀ, ਤਵੇ ਵਾਲੇ ਪੂੜੇ ਵੀ।
ਪੂਰੇ ਤਵੇ ਵਾਲੇ।
ਮਤਲਬ ਪਹਿਲਾਂ ਤਾਂ ਮੈਨੂੰ ਆਉਂਦੇ ਨਹੀਂ ਸੀਗੇ ਤਵੇ ਵਾਲੇ ਪੂੜੇ। ਇੱਕ ਵਾਰੀ ਨਾ ਸੰਗਰੂਰ ਇਹ ਗਏ ਵੇ ਕਾਲਜ, ਤੇ ਮੈਂ ਪਿੱਛੋਂ ਮਤਲਬ ਕਿ ਮੇਰਾ ਨਾ ਜੀ ਕੀਤਾ, ਬਸ ਮੇਰਾ ਹੀ ਹੁੰਦਾ ਕੰਮ, ਮੇਰੇ ਜਿਹੜੀ ਚੀਜ਼ ਨੂੰ ਜੀ ਕਰਦਾ ਬਸ ਉਹਦਾ ਹੀ ਹੁੰਦਾ ਵੀ ਚੱਲ ਉੱਠੋ ਤੇ ਬਣਾਓ ਹੁਣ। ਤੇ ਮੇਰਾ ਜੀ ਕੀਤਾ ਕਿ ਅੱਜ ਪੂੜੇ ਬਣਾਈਏ, ਕਿਉਂਕਿ ਪੂੜਿਆਂ ਦੀ ਤਾਂ ਆਪਾਂ ਸ਼ੌਕ ਆਪਾਂ ਨੂੰ ਸੀਗਾ ਹੀ, ਪਰ ਬਣਾਉਣੇ ਆਉਂਦੇ ਨਹੀਂ ਸੀ ਹਨਾ। ਤੇ ਮੈਂ ਆਟਾ ਗੁੰਨਿਆ, ਆਟਾ ਗੁੰਨ ਕੇ ਨਾਲ ਦੀ ਨਾਲ ਹੀ ਫਟਾਫਟ ਮੈਂ ਪੂੜੇ ਬਣਾਉਣ ਲੱਗ ਗਈ ਤੇ ਪੂੜੇ ਤੇ ਜੁੜ ਗਏ ਤਵੇ ਤੇ। ਤੇ ਉਹ ਆਟਾ ਤਾਂ ਮੈਂ ਮਾੜਾ ਜਿਹਾ ਇੰਨਾ ਕੁ ਬਣਾਇਆ ਸੀਗਾ ਤੇ ਉਹ ਦੋ ਤਿੰਨ ਪੂੜਿਆਂ ਦਾ ਹੀ ਸੀਗਾ। ਤੇ ਚਲੋ ਮਸਾਂ ਹੀ ਮੈਂ ਤਵੇ ਨਾਲੋਂ ਲਾਹਿਆ ਤੇ ਫੇਰ ਦੋ ਤਿੰਨ ਪੂੜੇ ਉਵੇਂ ਮੱਚੇ ਸੜੇ ਜਿਹੇ ਬਣਾ ਲਏ। ਫੇਰ ਮੈਂ ਆਖਿਆ ਵੀ ਨਹੀਂ, ਇਹ ਤਾਂ ਸਹੀ ਨਹੀਂ ਹੈਗਾ। ਫੇਰ ਮੈਂ ਨਾ ਦੋ ਤਿੰਨ ਦਿਨਾਂ ਬਾਅਦ ਫੇਰ ਮੈਨੂੰ ਹੌਲ ਜਿਹਾ ਉੱਠਿਆ ਵੀ ਮੈਂ ਇਹ ਚ ਕੀ ਨੁਕਸ ਸੀਗਾ, ਵੀ ਮੈਂ ਆਪ ਹੀ ਸੋਚੀ ਜਾਵਾਂ ਵੀ ਇਹਦੇ ਵਿੱਚ ਕੀ ਨੁਕਸ ਸੀ, ਕੁਛ ਤਾਂ ਸੀਗਾ ਗੜਬੜ ਹਨਾ।
ਫਿਰ ਮੈਂ 2-3 ਦਿਨਾਂ ਬਾਅਦ ਜਦੋਂ ਮੈਨੂੰ ਫੇਰ ਹੌਲ ਜਿਹਾ ਉੱਠਿਆ, ਮੈਂ ਫੇਰ ਲੱਗ ਗਈ, ਹਨਾ। ਜਦੋਂ ਮੈਂ ਫੇਰ ਲੱਗੀ, ਫੇਰ ਮੈਂ ਆਟਾ ਜ਼ਿਆਦਾ ਘੋਲੀ ਗਈ, ਘੋਲੀ ਗਈ, ਘੋਲੀ ਗਈ, ਹਨਾ। ਮੈਨੂੰ ਥੋੜਾ ਜਿਹਾ ਐਂ ਲੱਗਿਆ ਵੀ ਆਟੇ 'ਚ ਨੁਕਸ ਨਾ ਹੋਵੇ ਕੋਈ ਮੇਰੇ 'ਚ। ਤੇ ਮੈਂ ਜਦੋਂ ਚੰਗੀ ਤਰ੍ਹਾਂ ਘੋਲ ਲਿਆ ਉਹਨੂੰ, ਐ ਪੂਰਾ ਲੇਸਲਾ ਬਣ ਗਿਆ। ਜਦੋਂ ਮੈਂ ਫੇਰ ਬਣਾਏ ਤੇ ਉਹ ਪਹਿਲਾਂ ਨਾਲੋਂ ਬੈਟਰ ਬਣ ਗਏ। ਬਹੁਤ ਵਧੀਆ ਤਾਂ ਨਹੀਂ ਬਣੇ, ਪਰ ਪਹਿਲਾਂ ਨਾਲੋਂ ਬੈਟਰ ਬਣ ਗਏ। ਉਦੋਂ ਮੈਨੂੰ ਪਤਾ ਲੱਗ ਗਿਆ ਕਿ ਮੇਰੇ ਆਟੇ ਦੇ ਵਿੱਚ ਨੁਕਸ ਸੀ ਕਿ ਮੈਂ ਛੇਤੀ ਬਣਾਉਣ ਲੱਗ ਗਈ, ਵੀ ਆਟੇ ਦੇ ਵਿੱਚ ਗੱਠ ਭੋਰਾ ਵੀ ਨਹੀਂ ਹੋਣੀ ਚਾਹੀਦੀ, ਬਿਲਕੁਲ ਲੇਸਲਾ ਹੋਣਾ ਚਾਹੀਦਾ। ਫਿਰ ਪਰ ਜਦੋਂ ਮੈਂ ਤੀਜੀ ਵਾਰ ਬਣਾਏ ਸੀਗੇ, ਉਦੋਂ ਤਾਂ ਬਸ ਪੁੱਛਿਆ ਹੀ ਨਾ ਸੀਗਾ ਵੀ ਜਿੰਨੇ ਮਰਜ਼ੀ ਖਾਈ ਜਾਓ, ਐਡੇ ਸਵਾਦ ਲੱਗਦੇ ਸੀ। ਤੇ ਫਿਰ ਹੁਣ ਤਾਂ ਆਪਾਂ ਐਕਸਪਰਟ ਹੋ ਗਏ ਪੂੜੇ ਬਣਾਉਣ 'ਚ, ਹਨਾ। ਜਿਹੜੀ ਚੀਜ਼ ਆਪਾਂ ਖੁਦ ਹੀ ਸਿੱਖਦੇ ਆ ਨਾ, ਤੇ ਉਹ ਚੀਜ਼ ਦੇ ਵਿੱਚ ਹੀ ਆਪਾਂ ਐਕਸਪਰਟ ਹੋ ਸਕਦੇ ਆ। ਜਿਹੜਾ ਆਪਾਂ ਕਿਸੇ ਨੂੰ ਵੈਸੇ ਹੀ ਦੇਖ ਲਈਏ ਤੇ ਫਟਾਫਟ ਹੁਣ ਬਣਾ ਦਈਏ, ਐਵੇਂ ਨਹੀਂ ਬਣਦੀ ਹੈਗੀ ਕੋਈ ਚੀਜ਼। ਆਪਾਂ ਨੂੰ ਲੱਗਦਾ ਐ ਹੁੰਦਾ ਵੀ ਆ ਤਾਂ ਹੁਣ ਬਣਾ ਦਾਂਗੇ ਅਸੀਂ, ਪਰ ਉਵੇਂ ਬਣਦਾ ਨਹੀਂ ਹੁੰਦਾ। ਇਸ ਤਰ੍ਹਾਂ ਮੈਂ ਪੂੜੇ ਬਣਾਉਣੇ ਸਿੱਖੀ ਸੀ, 2-3 ਵਾਰੀ ਮੈਂ ਖਰਾਬ ਵੀ ਕਰੇ ਸੀਗੇ। ਲੋਕ ਤਾਂ ਕਹਿੰਦੇ ਹੁੰਦੇ ਪਹਿਲਾ ਪੂੜਾ ਕੁੱਤੀ ਦਾ, ਮੇਰੇ ਤਾਂ ਤਿੰਨੇ ਹੀ ਪੂੜੇ ਸੀ ਜਿਹੜੇ ਉਹ ਕੁੱਤੀ ਦੇ ਬਣ ਗਏ ਸੀ। ਤੇ ਚਲੋ ਅੱਜ ਹੁਣ ਮੱਠੀਆਂ ਦੇਖਦੇ ਹਾਂ ਕੈਸੀਆਂ ਬਣਦੀਆਂ ਨੇ ਆਪਣੀਆਂ, ਫਿਰ ਤੁਹਾਨੂੰ ਰਿਵਿਊ ਦਿੰਨੇ ਆ ਅਸੀਂ। ਲਓ ਜੀ, ਮੱਠੀਆਂ ਵਾਲਾ ਆਟਾ ਗੁੱਝ ਗਿਆ ਤੇ ਹੁਣ ਆਪਣਾ ਗੁਲਗੁਲਿਆਂ ਵਾਲਾ ਆਟਾ ਸ਼ੁਰੂ ਹੋ ਗਿਆ। ਤੇ ਬਣਾਉਣੇ ਕਾਹਦੇ ਚ ਹੈ? ਉਹ ਕੜਾਈ ਗੋਲ ਵਾਲੀ ਛੋਟੀ ਹੈ ਨਾ, ਗੋਲ ਕੜਾਈ, ਗੋਲ ਥੱਲੇ ਵਾਲੀ ਸਹੀ ਰਹਿੰਦੀ ਹੁੰਦੀ ਹੈ ਨਾ।
ਛੋਟੀ ਬਹੁਤ।
ਲਓ ਜੀ, ਥੱਲਾ ਜਿਹੜਾ ਕੜਾਈ ਦਾ ਗੋਲ ਹੋਣਾ ਚਾਹੀਦਾ ਤੇ ਉਹਦੇ ਚ ਕਿਉਂਕਿ ਫੇਰ ਉਹ ਜੇ ਚੌਰ ਮਤਲਬ ਕਿ ਚਪੇਤਲਾ ਜਾਂ ਨਹੀਂ ਜਿਹਨੂੰ ਕਹਿ ਦਿੰਦੇ, ਹਾਂ, ਫਿਰ ਉਹ ਚ ਤੇਲ ਬਾਹਲਾ ਲੱਗਦਾ, ਇਹ ਘੱਟ ਤੇਲ ਨਾਲ ਸਰ ਜਾਂਦਾ।
ਤੇਲ ਨਾਲ ਘੱਟ ਨਾ ਸਰਜੂ ਨਾਲ ਹੀ।
ਪਾਵਾਂ ਮੈਂ ਕਿ ਹਜੇ ਰੁੱਕ ਕੇ
ਠੀਕ ਪਾ ਲਾ ਤੇਲ ਤੇ ਹੋਰ ਗਰਮ ਹੋ ਜਾਊਗਾ।
ਪਾ ਦਿਆਂ? ਲਾਈਟਰ ਕਿੱਥੇ ਰੱਖਤਾ?
ਇੱਥੇ ਹੀ ਹੋਊਗਾ।
ਆ ਪਿਆ। ਇੱਥੇ ਤੇਲ ਹੋਊਗਾ।
ਗੰਢ ਜਮਾ ਹੀ ਨਹੀਂ ਪਈ ਲੈ ਹੋਰਾ ਵੀ ਹੋਰ ਗੰਢ ਨਹੀਂ ਲੈ।
ਤੇਲ ਤਾਂ ਹੋਰ ਲਿਆਉਣਾ ਪਊਗਾ ਅੰਦਰੋਂ। ਹਾਂ, ਇਹ ਤਾਂ ਥੋੜਾ ਇੱਥੇ ਪਈ ਹੈ ਕਹਿੰਦੀ।
ਆ ਪਈ ਹੈ ਇੱਥੇ। ਕਿੰਨੀ ਆ ਪਈ ਆ ਥੱਲੇ ਇਹਦੇ ਚ।
ਅੱਛਾ ਲਓ ਜੀ, ਆਟਾ ਆਪਣਾ ਰੈਡੀ ਹੈ, ਤੇਲ ਆਪਣਾ ਰੈਡੀ ਹੈ। ਤੇਲ ਨੂੰ ਮਾੜਾ ਜਿਹਾ ਹੋਰ ਗਰਮ ਕਰੀਏ ਤੇ ਮੈਂ ਚਿਮਨੀ ਚਲਾ ਦਿਆਂ। ਤੇ ਉਹ ਕਿੱਥੇ ਆਪਣੀ ਜਾਲੀ ਜੀ?
ਹੈਂ? ਹਾਂ, ਉਹ ਤਾਂ ਭਾ ਸੱਚ।
ਆ
ਇੱਕ ਹੋਰ ਨਹੀਂ ਵਿਰਲੀ ਜੀ ਹੁੰਦੀ?
ਵਿਰਲੀ ਵੀ ਹੈਗੀ ਹੈ, ਉਹ ਵੀ ਵਧੀਆ, ਵਿਰਲੀ ਵੀ ਵਧੀਆ।
ਉਹ ਵਧੀਆ ਛੇਤੀ ਨਿਕਲ ਜਾਂਦੀ ਹੈ, ਉਹ ਤੇਲ ਜਿਹਾ ਨਿਕਲ ਜਾਂਦਾ।
ਹਾਂ,
ਹਾਂ, ਇਹ ਠੀਕ ਆ, ਤੇਲ ਜਿਹਾ ਨਹੀਂ ਰਹਿੰਦਾ।
ਆਹ ਵਧੀਆ। ਦੇਖੋ ਜੀ, ਇਹ ਵਾਲੀ ਵਧੀਆ।
ਹੋਰ ਨਹੀਂ ਤਾਂ ਉਹਦੇ 'ਚ ਤੇਲ ਜਿਹਾ ਰਹਿੰਦਾ।
ਮਾੜਾ ਪਾ ਕੇ ਦੇਖ ਲਾ,
ਕੱਚਾ ਨਹੀਂ ਬਣੀ।
ਹੋਇਆ ਨਹੀਂ ਅਜੇ। ਆ ਪੂਛਾਂ ਨਿਕਲ ਗਈਆਂ ਬਾਹਲੀਆਂ ਵੱਡੀਆਂ, ਆ ਪੂਛਾਂ ਬਾਹਲੀਆਂ ਵੱਡੀਆਂ ਹੋ ਗਈਆਂ।
ਆ ਮੇਰੀ ਬੇਬੇ ਜਮਾਂ ਨਹੀਂ ਤੈਅ ਕਰਨ ਦਿੰਦੀ। ਹਾਂ, ਉਹ ਪਤਾ ਨਹੀਂ ਜਦੋਂ ਐ ਪਾਈਦਾ ਨਾ, ਐ ਨੇੜੇ ਕਰਕੇ ਸਿੱਟੂਗੀ।
ਹਾਂ, ਪਰ ਹੱਥ ਵੀ ਨਾ ਨਾ ਮੱਚ ਜੇ ਨੇੜੇ ਕਰਕੇ।
ਕੋਈ
ਹਾਂ, ਆ ਸਹੀ ਹੈ।
ਬੇਬੇ ਤਾਂ ਪਕਾਉਂਦੀ ਗੋਲ ਗੋਲ, ਗੋਲ ਗੋਲ ਪਕਾਉਂਦੀ ਸੀ।
ਮੈਂ ਤਾਂ ਆਪ ਗੋਲ ਗੋਲ ਪਕਾਉਣੀ ਨਹੀਂ, ਇਹ ਤਾਂ ਗੋਲ ਗੋਲ ਹੀ ਬਣੇ ਪਏ ਆ, ਮਾੜੀ ਜੀ ਪੂਛ ਨਿਕਲੀ ਹੈ ਬਸ।
ਹਾਂ, ਉਹ ਜਦੋਂ ਤਾਂ ਤੋਂ ਜ਼ਿਆਦਾ ਤਾਂ ਤੋਂ ਸੜਦੀਆਂ।
ਆ ਦੇਖਾ ਕਿੱਡਾ ਸੋਹਣਾ ਬਣਿਆ ਪਿਆ। ਮੈਂ ਨਾ ਹੁਣ ਗੈਸ ਸਿਮ ਤੇ ਕਰੀ ਆ, ਕਿਉਂਕਿ ਜੇ ਇੱਕਦਮ ਹੀ ਬਣ ਗਏ ਨਾ, ਵਿੱਚੋਂ ਕੱਚੇ ਰਹਿ ਜਾਣਗੇ।
ਆਹੋ, ਫਿਰ ਬਾਹਲੇ ਹੋ ਜਾਂਦੇ ਆ, ਨਹੀਂ ਕਾਲੇ ਵੀ ਹੋ ਜਾਂਦੇ ਆ।
ਨਹੀਂ, ਵਿੱਚੋਂ ਕੱਚੇ ਵੀ ਰਹਿ ਜਾਂਦੇ ਆ ਫਿਰ।
ਹਾਂ, ਘੱਟ ਹੀ ਕਰਨੀ ਚਾਹੀਦੀ।
ਮੈਂ ਘੱਟ ਕਰਤੀ ਹੁਣ ਗੈਸ।
ਪਹਿਲਾਂ ਵੇਲਣ ਲੱਗ ਜਾਂਦੀਆਂ ਸੀ ਘਰੇ, ਘਰੇ ਥੋੜ੍ਹੀਆਂ ਜਾਣੀਆਂ ਹੁੰਦੀਆਂ।
ਲਓ, ਮੈਂ ਨਾ ਤੁਹਾਨੂੰ ਦਿਖਾਉਣੀ ਆ ਕਿ ਸਾਡੇ ਗੁਲਗੁਲੇ ਕੈਸੇ ਬਣੇ ਆ। ਫੇਰ ਆਪਾਂ ਥੋੜੀ ਦੇਰ ਕੈਮਰਾ ਕਰਾਂਗੇ ਆਫ, ਕਿਉਂਕਿ ਵੀਡੀਓ ਬਹੁਤ ਲੰਬੀ ਬਣ ਜੂਗੀ ਫਿਰ ਜੇ ਆਪਾਂ ਸਾਰਾ ਦਿਖਾਈ ਗਏ।
ਹੋਰ
ਇੱਕ ਵਾਰ ਮੈਂ ਤੁਹਾਨੂੰ ਦਿਖਾ ਦਿੰਨੀ ਆ ਨੇੜੇ ਕਰਕੇ, ਇੱਕ ਮਿੰਟ।
ਆ ਪਰੇ ਕਰ, ਮੈਂ ਪਾਵਾਂ ਵਿੱਚ।
ਲਓ ਜੀ, ਆਹ ਦੇਖੋ ਤੁਸੀਂ, ਇਹ ਆਪਣੇ ਗੁਲਗੁਲੇ, ਠੀਕ ਹੈ, ਗੋਲ ਗੋਲ ਬਣੇ ਹੋਏ ਨੇ ਤੇ ਉਧਰ ਬਣ ਰਹੇ ਨੇ, ਠੀਕ ਹੈ ਜੀ। ਲਓ, ਹੁਣ ਆਪਾਂ ਕੈਮਰਾ ਕਰਾਂਗੇ ਥੋੜੀ ਦੇਰ ਆਫ, ਕਿਉਂਕਿ ਲੰਬੀ ਹੋ ਜੂ ਵੀਡੀਓ। ਲਓ ਜੀ, ਗੁਲਗੁਲੇ ਆਪਣੇ ਬਣ ਕੇ ਰੈਡੀ ਆ ਤੇ ਹੁਣ ਆਪਣਾ ਕੰਮ ਸ਼ੁਰੂ ਹੋ ਗਿਆ ਮੱਠੀਆਂ ਦਾ, ਠੀਕ ਹੈ। ਤੇ ਬੀਬੀ ਵੇਲ ਦੂਗੀ ਰੋਟੀ ਤੇ ਆਪਾਂ ਆਹ ਡੱਬੀ ਦਾ ਢੱਕਣ ਲੈ ਲਿਆ, ਇਹਦੇ ਨਾਲ ਕੱਟ ਕੱਟ ਕੇ ਮੱਠੀਆਂ ਮਿੰਟ 'ਚ ਬਣਾ ਕੇ ਸਿੱਟ ਦਾਂਗੇ ਇਹਦੇ 'ਚ। ਲਓ ਜੀ, ਆਪਾਂ ਸਿਰ ਢੱਕ ਲਿਆ, ਕਿਉਂਕਿ ਮੈਨੂੰ ਫੇਰ ਭੈਣਾਂ ਦੀ ਗੱਲ ਚੇਤੇ ਆ ਗਈ ਕਿ ਤੁਸੀਂ ਜਦੋਂ ਕਿਚਨ ਦੇ ਵਿੱਚ ਕੁਝ ਬਣਾਉਣੇ ਹੋ ਤਾਂ ਉਦੋਂ ਤੁਸੀਂ ਸਿਰ ਢੱਕਿਆ ਕਰੋ, ਤੇ ਆਪਾਂ ਸਿਰ ਢੱਕ ਲਿਆ, ਠੀਕ ਹੈ ਜੀ। ਤੁਹਾਡੀ ਗੱਲ ਮੰਨ ਲਈ, ਯਾਦ ਆ ਗਿਆ ਮੈਨੂੰ, ਵੈਸੇ ਪਹਿਲਾਂ ਯਾਦ ਨਹੀਂ ਸੀਗਾ।
ਵੇਖਾਂ, ਇੰਨੀ ਕੁ ਮੋਟੀ ਹੁੰਦੀ ਚਾਹੀਦੀ ਹੈ, ਹੈਨਾ? ਬਾਹਾਂ ਪਤਲੀਆਂ ਤਾਂ ਚਾਹੀਦੀਆਂ, ਇੰਨੀ ਕੁ ਮੋਟੀ ਤੇ ਚਾਹੀਦੀ।
ਹਾਂ, ਬਣਾ ਕੇ ਦੇਖ ਲੈਂਦੇ ਹਾਂ।
ਆਹ ਵਾਹ,
ਪਹਿਲਾਂ ਮੈਂ ਆ ਚਲਾ ਦਿਆਂ,
ਹੈਂ,
ਚਲਾ ਦਿਆਂ। ਇਹ ਤਾਂ ਵੈਸੇ ਬਾਹਲੀ ਤੇਜ਼ ਅੱਗ ਤੇ ਨਹੀਂ ਬਣਾਉਂਦੇ ਹੁੰਦੇ।
ਆਹ ਨਿਕਲ ਜਾਣਗੇ।
ਹਾਂ, ਨਿਕਲਣਗੀਆਂ ਕਿਉਂ ਨਹੀਂ।
ਬਸ ਇਹ ਐਂ ਨਿਕਲ ਜਾਂਦੀਆਂ। ਚੱਕੋ।
ਆਹੋ ਦੇਖੋ, ਪਤਲੀ ਹੈ।
ਆ ਵੀ ਪਤਲੀ ਆ, ਆ ਤਾਂ ਖਰਾਬ ਹੋ ਗਈ।
ਪਤਲੀ ਹੈ, ਹੈ ਨਾ?
ਸਿੱਟ ਕੇ ਦੇਖਾਂ, ਬਣਾ ਕੇ ਦੇਖ ਲੈਨੇ ਆ, ਪਤਾ ਲੱਗ ਜੂਗਾ।
ਮਾੜੀ ਜਿਹੀ ਮੋਟੀ ਆ ਇੱਕ ਵੇਖ, ਨਹੀਂ ਫਿਰ ਇਹਨੂੰ ਢਾਹ ਲਾਂਗੇ।
ਆਹ ਤਾਂ ਨਹੀਂ ਪਤਲੀ ਬੇਬੇ, ਫਿਰ ਕੱਚੀ ਰਹਿ ਜੂਗੀ ਬਾਹਲੀ ਮੋਟੀ।
ਹੈਂ?
ਆਹ ਤਾਂ ਠੀਕ ਲੱਗਦੀਆਂ ਮੈਨੂੰ।
ਅੱਛਾ, ਐਂ ਤਾਂ ਫੁੱਲਣਗੀਆਂ ਵੀ, ਫੁੱਲ ਗਈ। ਦੇਖ ਲਾਂਗੇ, ਨਹੀਂ ਫਿਰ ਮਾੜੀ ਜਿਹੀ ਮੋਟੀ ਰੱਖ ਲਾਂਗੇ, ਵੱਡਾ ਪੇੜਾ ਲੈ ਕੇ ਬਣਾ ਲਾਂਗੇ।
ਚਲ ਨਹੀਂ ਬੇਬੀ, ਸਹੀ ਰਹਿਣੀ ਆ, ਸਹੀ ਰਹਿਣਗੀਆਂ।
ਹੂੰ, ਠੀਕ ਹੈ।
ਫਿਰ ਨਾ ਇਹ ਜ਼ਿਆਦੇ ਪਤਲੀਆਂ ਨਾ ਹੋ ਜਾਣ, ਆ ਜ਼ਿਆਦੇ ਮੋਟੀਆਂ ਨਾ ਹੋ ਜਾਣ, ਫਿਰ ਪਤਲੀਆਂ ਨਹੀਂ ਸਹੀ ਹੈ।
ਹੈਂ? ਆ ਵੀ ਪਾ ਦਿਆਂ?
ਪਾ ਦੇ, ਪਾ ਦੇ ਆਈ। ਚੱਲ ਹੋਰ ਬਣਾ ਲਓ।
ਇਹ ਤਾਂ ਆਪਾਂ ਹੁਣ ਪਕਾ ਦਿੰਦੇ ਹਾਂ।
ਹੋਰ ਇਹਦੇ ਤੇ ਕੀ ਲੱਗਣਾ? ਇਹ ਕੱਟ ਕੇ ਹੋ ਜਾਂਦੀਆਂ ਨੇ ਨਾ ਛੇਤੀ।
ਅੱਗੇ ਤਾਂ ਬੁੜੀਆਂ ਮੱਥਾ ਮਾਰੀ ਜਾਂਦੀਆਂ ਸੀ।
ਅੱਗੇ ਤਾਂ ਨਿੱਕੀਆਂ ਨਿੱਕੀਆਂ ਖੇਡਾਂ ਕਰੀ ਜਾਂਦੀਆਂ।
ਹੋਰ।
ਲਓ ਭੈਣੋ, ਆਪਾਂ ਆਹ ਜਿਹੜਾ ਢੱਕਣ ਲਿਆ ਸੀ, ਬੀਬੀ ਨੇ ਰੋਟੀ ਵੇਲੀ, ਆਪਾਂ ਕੱਟ ਕੱਟ ਕੇ ਇਹਦੀਆਂ ਪੰਜ ਕੁ ਨਿਕਲੇ ਨੇ ਇਹਦੇ ਵਿੱਚੋਂ ਇੱਕ ਰੋਟੀ ਚੋਂ। ਵੈਸੇ ਤਾਂ ਸਾਰੀਆਂ ਮੇਰੀਆਂ ਭੈਣਾਂ ਨੂੰ ਪਤਾ ਹੀ ਹੋਊਗਾ, ਕਿਉਂਕਿ ਮੇਰੇ ਜ਼ਮਾਨੇ ਵਾਲੀਆਂ ਭੈਣਾਂ ਨੇ ਸਾਰੀਆਂ, ਮੇਰੇ ਜ਼ਮਾਨੇ ਵਾਲੀਆਂ ਨੂੰ ਪਤਾ ਹੀ ਹੈ।
ਆਹੋ।
ਬੀਬੀ ਹੁਣਾਂ ਦੇ ਜ਼ਮਾਨੇ 'ਚ ਬੀਬੀ ਕਹਿੰਦੀ ਅਸੀਂ ਤਾਂ ਛੋਟੀਆਂ ਛੋਟੀਆਂ ਬੇਲ ਬੇਲ ਗੁੱਲੀਆਂ ਜੀਆਂ ਫੇਰ ਬਣਾਉਂਦੀਆਂ ਸੀਗੀਆਂ, ਬਹੁਤ ਟਾਈਮ ਲੱਗਦਾ ਸੀ।
ਹੋਰ।
ਪਰ ਹੁਣ ਆਪਾਂ ਛੇਤੀ ਛੇਤੀ ਨਿਬੇੜ ਦਿੰਨੇ ਆ ਕੰਮ, ਨਾਲੇ ਤਾਂ ਸ਼ੇਪ ਵਧੀਆ ਬਣਦੀ ਆ, ਸ਼ੇਪ ਸਾਰੀਆਂ ਦੀ ਇੱਕੋ ਜਿਹੀ ਆਉਂਦੀ ਆ। ਬਸ ਬਣ ਗਈ ਆ, ਵੇਖੀ।
ਹੋਰ।
ਕ੍ਰਿਸਪੀ ਬਣੀ ਆ ਕਿ ਨਹੀਂ, ਉਹ ਮੈਂ ਤੁਹਾਨੂੰ ਸਹੀ ਸਹੀ ਦੱਸੂੰਗੀ ਖਾ ਕੇ, ਕਿਉਂਕਿ ਆਪਾਂ ਝੂਠ ਝਾੜ ਬੋਲ ਕੇ ਨਹੀਂ ਦੱਸਦੇ ਵੀ ਉਹ ਬਹੁਤ ਵਧੀਆ ਬਣੀ ਆ। ਜਦੋਂ ਬਣਨਗੀ ਉਦੋਂ ਮੈਂ ਦੱਸੂ ਕ੍ਰਿਸਪੀ ਬਣੀ ਆ ਕਿ ਨਹੀਂ ਬਣੀ ਆ। ਜੇ ਨਾ ਬਣੀ ਆ ਤਾਂ ਫਿਰ ਅਸੀਂ ਤੁਹਾਡੇ ਤੋਂ ਪੁੱਛਾਂਗੇ ਕਿ ਤੁਸੀਂ ਦੱਸੋ ਵੀ ਕ੍ਰਿਸਪੀ ਕਿਵੇਂ ਬਣਦੀਆਂ।
ਕਿਵੇਂ ਬਣਦੇ?
ਪਰ ਉਹ ਫੁੱਲ ਰਹੀਆਂ ਨੇ, ਦੇਖਣ ਨੂੰ ਤਾਂ ਵਧੀਆ ਲੱਗਦੀਆਂ ਨੇ, ਬਾਕੀ ਪਤਾ ਨਹੀਂ ਆ ਕੈਸੀਆਂ ਹੋਣਗੀਆਂ, ਖਾਣ 'ਚ ਪਤਾ ਲੱਗੂ।
ਲਓ ਜੀ, ਕੰਮ ਆਪਣਾ ਨਿਬੜ ਗਿਆ। ਆਹ ਬਣਾ ਲਈਆਂ ਆਪਾਂ ਮੱਠੀਆਂ ਤੇ ਨੀਚੇ ਪਏ ਆਪਣੇ ਗੁਲਗੁਲੇ, ਉਹ ਨੀਚੋਂ ਕੱਢਣੇ ਪੈਣਗੇ। ਆਹ ਬੀਬੀ ਨੇ ਇੱਕ ਵੱਡਾ ਸਾਰਾ ਮੱਠਾ ਬਣਾਤਾ, ਜਿਹੜਾ ਪਿੱਛੋਂ ਆਟਾ ਬਚ ਗਿਆ ਉਹ ਬੀਬੀ ਨੇ ਸਾਰਾ ਹੀ ਪਾਤਾ। ਤੇ ਫਿਰ ਤੁਹਾਨੂੰ ਦਿਖਾਉਣੇ ਆ ਪਲੇਟ 'ਚ ਪਾ ਕੇ, ਅੰਦਰ ਲੈ ਕੇ ਚੱਲਦੇ ਆ ਤੇ ਖਾਂਦੇ ਆ ਬੈਠ ਕੇ, ਇੰਨੀ ਮਿਹਨਤ ਨਾਲ ਬਣਾਈਆਂ। ਲਓ ਜੀ, ਆਹ ਬਣ ਗਏ ਆਪਣੇ ਗੁਲਗੁਲੇ, ਇੰਨੇ ਵਧੀਆ ਬਣੇ ਆ ਗੋਲ ਗੋਲ। ਬੀਬੀ ਨੇ ਖਾਓ ਤੁਸੀਂ ਵੀ ਗੁਲਗੁਲੇ ਤੇ ਮੱਠੀਆਂ, ਅਸੀਂ ਤਾਂ ਬਣਾ ਕੇ ਤੁਹਾਨੂੰ ਖਵਾਤੇ, ਤੁਸੀਂ ਤਾਂ ਸਾਨੂੰ ਫੋਟੋ ਵੀ ਨਹੀਂ ਭੇਜੀ, ਬਣਾ ਬਣਾ ਕੇ ਖਾ ਲਏ ਤੁਸੀਂ ਇਕੱਲਿਆਂ ਨੇ। ਲਓ ਜੀ, ਗੋਲ ਗੋਲ ਗੁਲਗੁਲੇ ਬਣਾਏ ਆ ਤੇ ਆਹ ਬਣ ਗਈਆਂ ਜੀ ਮੱਠੀਆਂ ਆਪਣੀਆਂ, ਬਹੁਤ ਜ਼ਿਆਦਾ ਸੌਫਟ ਬਣੀਆਂ ਨੇ, ਬਹੁਤ ਹੀ ਜ਼ਿਆਦਾ ਵਧੀਆ ਬਣੀਆਂ ਨੇ। ਲਓ ਠੀਕ ਹੈ ਜੀ, ਤੇ ਤੁਸੀਂ ਵੀ ਖਾਓ ਤੇ ਅਸੀਂ ਵੀ ਖਾਂਦੇ ਆ। ਚਲੋ ਖਾ ਕੇ ਦੇਖ, ਇੰਨੇ ਸੌਫਟ ਹੈ, ਬੜੀ ਜ਼ਿਆਦਾ ਸੌਫਟ ਹੈ, ਜਮੇ ਚੀੜੇ ਨਹੀਂ ਹੈਗੇ। ਬਸ ਇਹ ਸੀਗਾ ਕਿ ਮਾੜਾ ਜਿਹਾ ਇਹਦੇ ਵਿੱਚ ਆਪਾਂ ਮਿੱਠਾ ਸੋਡਾ ਜ਼ਰੂਰ ਪਾਇਆ ਸੀ। ਹੈਲੋ, ਵਲੌਗ ਦਾ ਕਰਦੇ ਆ ਇੱਥੇ ਹੀ ਐਂਡ, ਤੇ ਕੱਲ ਨੂੰ ਮਿਲਦੇ ਆ ਨਵਾਂ ਵਲੌਗ ਲੈ ਕੇ। ਪਰ ਇੱਕ ਗੱਲ ਜ਼ਰੂਰ ਦੱਸ ਦਿਓ ਕਿ ਕੱਪੜੇ ਬਹੁਤ ਨੇ ਪਰ ਪਾਉਣ ਲਈ ਕੋਈ ਨਹੀਂ। ਇਹ ਸਾਰੀਆਂ ਦੀ ਸਮੱਸਿਆ ਹੈਗੀ ਹੈ ਕਿ ਮੇਰੀ ਹੈ, ਇਹਦਾ ਜਵਾਬ ਜ਼ਰੂਰ ਦੇ ਦਿਓ। ਫਿਰ ਮਿਲਦੇ ਆ ਨਵਾਂ ਵਲੌਗ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਇੱਕ ਗੱਲ ਨਾ ਹੀ ਸੱਚ ਤੁਹਾਨੂੰ ਮੈਂ ਦੱਸਣਾ ਭੁੱਲ ਗਈ ਸੀ, ਹੁਣ ਦੱਸ ਦਿਆਂ। ਤੁਹਾਨੂੰ ਮੈਂ ਕਿਹਾ ਸੀਗਾ ਕਿ ਮੈਂ ਤੁਹਾਨੂੰ ਦੱਸੂੰਗੀ ਮੱਠੀਆਂ ਕਿਹੋ ਜਿਹੀਆਂ ਬਣੀਆਂ। ਮੈਂ ਤੁਹਾਨੂੰ ਸਹੀ ਸਹੀ ਦੱਸਾਂ ਵੀ ਜਿਹੜੀਆਂ ਮੱਠੀਆਂ ਨੇ ਉਹ ਕ੍ਰਿਸਪੀ ਨਹੀਂ ਬਣੀਆਂ, ਸੌਫਟ ਬਹੁਤ ਬਣੀਆਂ। ਚੀੜੀਆਂ ਤਾਂ ਨਹੀਂ ਬਣੀਆਂ, ਪੋਲੀਆਂ ਬਹੁਤ ਨੇ, ਪਰ ਜਿਵੇਂ ਕ੍ਰਿਸਪੀ ਮੈਂ ਕਹਿੰਦੀ ਸੀ ਨਾ, ਜਦੋਂ ਟੁੱਟਦੀਆਂ ਨੇ ਉਹ ਬਿਸਕੁਟਾਂ ਵਾਂਗੂ ਟੁੱਟਦੀਆਂ ਨੇ, ਉਵੇਂ ਨਹੀਂ ਬਣੀਆਂ, ਪੋਲੀਆਂ ਬਣੀਆਂ ਨੇ, ਬਿਸਕੁਟਾਂ ਵਾਂਗੂ ਟੁੱਟਦੀਆਂ ਨੇ, ਉਵੇਂ ਕ੍ਰਿਸਪੀ ਤਾਂ ਨਹੀਂ ਹੈਗੀਆਂ, ਪਰ ਪੋਲੀਆਂ ਬਣੀਆਂ ਨੇ ਤੇ ਚੀੜੀਆਂ ਨਹੀਂ ਹੈਗੀਆਂ। ਪਰ ਮੈਨੂੰ ਕ੍ਰਿਸਪੀ ਜ਼ਿਆਦਾ ਸਵਾਦ ਲੱਗਦੀਆਂ ਨੇ। ਵੈਸੇ ਸਵਾਦ ਨੇ, ਐ ਨਹੀਂ ਮੈਂ ਕਹਿੰਦੀ ਸਵਾਦ ਨਹੀਂ, ਪਰ ਕ੍ਰਿਸਪੀ ਮੈਨੂੰ ਜ਼ਿਆਦਾ ਸਵਾਦ ਲੱਗਦੀਆਂ ਨੇ। ਗੁਲਗੁਲੇ ਬਹੁਤ ਜ਼ਿਆਦਾ ਸਵਾਦ ਨੇ, ਉਹ ਪੋਲੇ ਹੀ ਸਵਾਦ ਲੱਗਦੇ ਹੁੰਦੇ ਨੇ ਤੇ ਪੋਲੇ ਹੀ ਬਣੇ ਹੋਏ ਨੇ। ਮੈਂ ਭੁੱਲ ਗਈ ਸੀ ਇਹ ਗੱਲ ਤੁਹਾਨੂੰ ਦੱਸਣੀ, ਤਾਂ ਕਰਕੇ ਮੈਂ ਦੁਬਾਰਾ ਤੋਂ ਫੇਰ ਆ ਗਈ ਤੁਹਾਡੇ ਸਾਹਮਣੇ। ਚਲੋ ਠੀਕ ਹੈ, ਹੁਣ ਨਹੀਂ ਆਉਂਦੀ, ਹੁਣ ਕੱਲ ਨੂੰ ਆਉਂਗੀ।